ਹਾਂ ਵੇਖ ਲੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ welcome ਆ। ਅੱਖਾਂ ਖੁੱਲੀਆਂ ਨਹੀਂ, ਵਲੌਗ ਸ਼ੁਰੂ ਕਰਤਾ ਆਪਾਂ ਨੇ ਤੇ ਟਾਈਮ ਆ ਸਵੇਰ ਦਾ,
ਆਹੋ। ਚਾਨਣੀ ਦੀਵਾਲੀ ਨੂੰ ਖੁੱਲਣਗੇ।
ਸਵੇਰ ਸਵੇਰ ਦਾ ਟਾਈਮ ਆ ਤੇ ਸਵੇਰੇ ਸਵੇਰੇ ਸਾਡੇ ਪ੍ਰਧਾਨ ਸਾਹਿਬ ਪਹੁੰਚ ਗਏ ਨੇ ਬੁਟੀਕ ਤੇ, ਜੋਤ ਬੱਤੀ ਕਰ ਰਹੇ ਨੇ ਤੇ ਅਸੀਂ ਆਏ ਆ। ਇਹ ਤਾਂ ਝਾੜੂ ਨੀ ਲਾਇਆ।
ਝਾੜੂ ਲੱਗਦਾ।
ਸਾਡੇ ਅੱਜ ਇਲੈਕਟ੍ਰੀਸ਼ਨ ਆ ਗਏ ਨੇ ਫੇਰ, ਪਹਿਲਾਂ ਛੁੱਟੀ ਮਾਰ ਲਈ, ਫੇਰ ਆ ਗਏ। ਕਿੱਥੇ ਹੀ ਨਹੀਂ ਕੁੱਤਾ? ਤੇ ਅੱਜ ਉਹ ਡੌਗੀ ਲੈ ਕੇ ਆਏ ਨਵਾਂ, ਤੁਹਾਨੂੰ ਦਿਖਾਉਂਦੇ ਆ। ਕੂੜਾ ਇੱਧਰ ਇਕੱਠਾ ਕਰਕੇ ਸਿੱਟ ਛੱਡੋ, ਕਿਉਂ ਸਿੱਟਿਆ ਇੱਥੇ ਤੁਸੀਂ?
ਮੈਂ ਤਵਾ ਧਰ ਰਹੀ ਉੱਤੇ।
ਰੱਖ ਆਏ ਨੇ ਘਰੇ ਕਿ ਇੱਧਰ ਲਿਆਏ ਨੇ?
ਪਤਾ ਨੀ ਘਰੇ ਸਾਡਾ ਇਹਨੇ ਉਰੇ ਲੈ ਦੇਖੀ ਸਹੀ।
ਇੱਥੇ ਤਾਂ ਕਿੱਥੇ ਲਿਆਂਦਾ ਹੋਣਾ?
ਕਿੱਥੇ ਉਹ ਸੀ।
ਤੁਸੀਂ ਤਾਂ ਰੱਸੀ ਵੀ ਨਾਲ ਲਿਆਇਓ ਕਿ ਰੱਸੀ ਨਾਲ ਹੀ ਫੜ ਕੇ ਲਿਆਇਓ? ਫਿਰ ਬਾਸੀ ਸਾਹਿਬ ਪੌੜੀਆਂ ਪੂੜੀਆਂ ਲਿਆ ਰਹੇ ਨੇ ਕਿਉਂਕਿ ਇਲੈਕਟ੍ਰੀਸ਼ਨ ਚਾਹੀਦੀ ਏ, ਪੌੜੀ ਅੰਦਰ ਚੱਲਣਾ ਕੰਮ। ਛੇਤੀ ਛੇਤੀ ਨਿਬੇੜ ਦੋ। ਅੱਜ ਤੁਹਾਡੀ ਗੰਜੀ ਗੰਜੀ ਦੇ ਦੇਖ ਲਈ, ਅੱਜ ਤੁਹਾਡੀ ਗੰਜ ਦੇਖ ਲਈ।
ਹਾਂਜੀ, ਕੋਈ ਗੱਲ ਨਹੀਂ, ਦੇਖ ਲਈ ਦੇਖ ਲਈ ਯਾਰ।
ਕੋਈ ਚਲੋ ਜੀ, ਇੱਧਰ ਚੱਲ ਰਹੀ ਹੈ ਆਪਣੇ ਬੁਟੀਕ 'ਚ ਸਫਾਈ। ਰੱਖ ਕੇ ਆ ਜਾਓ, ਕਰੋ ਮਿਸਤਰੀਆਂ ਨੂੰ ਫੋਨ, ਉਹ ਵੀ ਆਉਣ ਯਾਰ, ਕੰਮ ਨਿਬੇੜਨ ਪਰੇ। ਕਿਉਂ ਦਲਿੱਦਰ ਪਾ ਰੱਖਿਆ ਸਾਡੇ ਮਿਸਤਰੀ, ਫੇਰ ਛੁੱਟੀ ਮਾਰ ਗਏ। ਸੱਚੀ ਜੀ ਅੱਕਿਆ ਪਿਆ। ਉਹ ਤਾਂ ਕਹਿੰਦੇ ਹਜੇ ਦਸ ਦਿਨ ਨਹੀਂ ਆਉਂਦੇ ਅਸੀਂ, ਤੇ ਅੱਜ ਅੱਠ ਦਿਨ ਤਾਂ ਹੋ ਹੀ ਗਏ ਨੇ। ਅਸੀਂ ਕਿਹਾ ਬਾਹਰ ਦੀ ਇੱਧਰ ਕੰਧ ਕੁੰਧ ਕਰ ਦੋ, ਪਰ ਨਾ। ਆ ਕੈਂਪਰ ਚੱਕ ਲਿਆਇਓ, ਪਾਣੀ ਭਰ ਦਾਂਗੇ ਅਵਤਾਰ। ਲਓ ਜੀ ਸਾਡਾ ਲਾਲਾ ਜੀ।
ਇਹ ਇਹੋ ਜਿਹੇ ਸਭ ਕਈ ਕੋਲੇ ਹੁੰਦੇ ਨੇ ਜੀ, ਇਹ ਕਿਹੜਾ
ਹਾਂ ਉਹੀ ਹੈ ਨਾ, ਇਹੋ ਜਿਹੇ ਕੋਈ ਕੁੱਤੇ ਨਹੀਂ ਹੈਗੇ ਦੱਸ। ਉਹ ਇਹਦਾ ਮਤਲਬ ਕਿ ਉਹ ਹੈ ਨਹੀਂ, ਇੱਕ ਇੱਕ ਸ਼ਕਲ ਦੇ ਇਨਸਾਨ ਵੀ ਬੜੇ ਹੁੰਦੇ ਨੇ।
ਨਹੀਂ ਫੇਰ ਵੀ ਉਹ ਨਹੀਂ
ਹੋਰ ਸੱਤ ਹਜ਼ਾਰ ਦੀ ਲਿਆਂਦੀ ਅਸੀਂ, ਸੱਤ ਹਜ਼ਾਰ ਦੀ ਲਿਆਂਦੀ ਅਸੀਂ।
ਮੁੱਕਰ ਮੁੱਕਰ ਹੀ ਆ। ਹਰਦੀਪ ਬੜੀ ਗਵਾਹੀ ਦੇ ਰਹੀ ਹੈ।
ਹਰਦੀਪ ਸਾਡੀ ਗੱਲ ਕਰੇਗੀ, ਸਾਡੇ ਘਰੇ ਬੈਠੀ ਹੋਰ ਲੋਕਾਂ ਦੀ ਕਰੇਗੀ।
ਨਹੀਂ, ਰਾਹ ਸਿਰ ਦੀ ਹੱਕ ਦੀ ਗੱਲ ਕਰ ਹਰਦੀਪ।
ਹੱਕ ਦੀ ਕਰਨ ਦੀ, ਉਹ ਕਿਹੜਾ ਬੇਹੱਕੀ।
ਨਹੀਂ, ਜੇ ਹੁਣ ਅਗਲੇ ਨੇ ਪੁੱਛਿਆ ਫਿਰ ਤਾਂ ਦੱਸਣਾ ਪਊਗਾ ਹੀ।
ਹੁਣ ਸਵੇਰ ਦੇ ਅਸੀਂ ਉਹਦੀ ਸੇਵਾ ਕਰਨ ਆ, ਕਿਤੇ ਉਹਨੂੰ ਵਾਸ਼ਰੂਮ ਲੈ ਕੇ ਜਾ, ਕਿਤੇ ਦੁੱਧ ਰੋਟੀ।
ਲੈ ਉਹ ਤਾਂ ਹੁੰਦੀ ਆਪਦੇ ਪਾਲੇ ਨੂੰ ਕਰਾਉਂਦੇ ਵੀ ਅੰਦਰ ਨਾ ਕਰਦੇ ਕਿਤੇ।
ਡਰਾਇੰਗ ਰੂਮ 'ਚ ਵੱਜੀ ਸੋਫੇ ਕੋਲ।
ਹੋਰ
ਸਾਡੀ ਮੰਮੀ ਸੁੱਤੀ ਪਈ ਆਰਾਮ ਨਾਲ ਰੈਸਟ ਫਰਮਾ ਰਹੀ।
ਸਾਡੀ ਮੰਮੀ ਸੁੱਤੀ ਪਈ।
ਮੈਂ ਆਪਣੀ ਨੀਂਦ ਨੀਂਦ ਪੂਰੀ ਕਰ ਲਈ ਤੇ ਲੈ ਹੁਣ ਘੰਟਾ ਹੋ ਗਿਆ ਪੂਰੀ। ਮੁੜ ਕੇ ਸਾਡੇ ਵਰਗੇ ਤੰਗ ਕਰਨਾ
ਇਹਨੇ ਆਪ ਸੌਂ ਸਾਰੀ ਉਮਰ ਇਹਨੇ ਇਹ ਕੰਮ ਕੀਤਾ, ਆਪ ਸੌਂ ਕੇ ਦੂਜਿਆਂ ਨੂੰ ਕੁੱਟਦੀ ਰਹੀ ਇਹ।
ਤੇ ਬਥੇਰਾ ਕੁੱਟਿਆ ਸਾਨੂੰ ਮੰਮੀ, ਸਾਨੂੰ ਬਹੁਤ ਕੁੱਟਦੀ ਸੀ ਛੋਟੇ ਹੁੰਦੇ ਭਾਈ।
ਕਹਿਣਾ ਉਹੀ ਕਹਿ ਦਿੰਦੀ ਮੈਂ। ਆਹੋ ਵੀ ਕਹਿੰਦੀ ਨੇ ਸਾਡਾ ਕਿਹੜਾ ਦਿਮਾਗ ਫਰਕ ਤੇ ਤਾਂ ਫਰਕ ਹੈਗਾ।
ਆਹੋ, ਕਿਉਂ ਦਿਮਾਗ 'ਚ ਫਰਕ ਹੈ।
ਆ ਇਹਨੂੰ ਪੱਗ ਦਾ ਰੰਗ ਕਿੰਨੇ ਦਿੱਤਾ?
ਆ ਜਾਓ, ਇੱਕ ਵੈਨ ਹੋਰ ਆ ਗਈ। ਸਾਰੇ ਕਹਿੰਦੇ ਕੈਮਰੇ ਚੱਕੀ ਫਿਰਦੇ ਨੇ, ਕੀ ਹੋ ਗਿਆ?
ਵੈਨ ਤੇ ਵੈਨ, ਵੈਨ ਤੇ ਵੈਨ ਦੇ ਕਿੰਨਾ ਟ੍ਰੈਫਿਕ ਜਾਮ ਹੋ ਗਿਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ, ਤੁਹਾਨੂੰ ਸਰਪ੍ਰਾਈਜ਼ ਦਈਏ।
ਢੋ ਦੇ ਢੋ ਦੇ ਬੂਹਾ ਢੋ ਦੇ। ਲਓ ਜੀ, ਅੰਦਰ ਬੱਚਿਆਂ ਵਾਸਤੇ ਸਰਪ੍ਰਾਈਜ਼ ਹੈ ਤੇ ਅਮਨ ਗਈ ਦਰਵਾਜ਼ਾ ਬੰਦ ਕਰਨ ਤੇ ਬਾਹਰ ਟ੍ਰੈਫਿਕ ਹੀ ਟ੍ਰੈਫਿਕ ਹੋ ਗਿਆ। ਬੈਠੀ ਹੈ।
ਓਏ ਮੰਮੀ ਉਹ ਡਿਪਰੈਸ਼ਨ ਦੀ ਮਰੀਜ਼ ਮੈਨੂੰ ਲੱਗਦਾ, ਕੱਲੀ ਜੀਨ ਲਾਉਂਦੀ ਉਹ। ਹਰਦੀਪ ਦੀ ਜੁੱਤੀ ਮੇਰੇ ਪੈਰਾਂ 'ਚ ਆਈ ਨਹੀਂ ਤੇ
ਚੱਲ ਪੱਬੇ ਤਾਂ ਢੱਕੇ ਗਏ ਤੇ ਬਹੁਤ ਵੱਡਾ ਸਰਪ੍ਰਾਈਜ਼ ਆ।
ਕੁਲਵਿੰਦਰ ਨੇ ਚੱਪਲ ਨਹੀਂ ਪਾਈ।
ਆ ਜਾਓ ਆ ਜਾਓ ਆ ਜਾਓ ਆ ਜਾਓ।
ਓਏ ਓਏ, ਫਤਿਹ ਨੂੰ ਵੜਨਾ ਪਹਿਲਾਂ ਅੰਦਰ।
ਚਲੋ ਸਰਪ੍ਰਾਈਜ਼, ਸਾਰੇ ਉਰੇ ਆ ਜਾਓ। ਬੈਗ ਲਾਓ ਬੈਗ।
ਚਲੋ ਖੋਲੋ ਦਰਵਾਜ਼ਾ,
ਕੋਈ ਬਾਹਰੋਂ ਆਇਆ ਕਿ? ਉਹ ਨਹੀਂ,
One two three go.
ਦਰਵਾਜ਼ਾ ਖੋਲੋ। Three star. Two
ਕਿਹੜਾ ਏ ਕਿਹੜਾ ਏ ਨਿਆਣੇ ਕੋਈ?
ਹੋਰ ਸਾਈਡ ਤੋਂ
ਹਾਂਜੀ ਬੱਚਿਓ, ਖੁਸ਼? ਤੁਹਾਡੇ ਸਰਪ੍ਰਾਈਜ਼ ਦੇਖ ਕੇ ਖੁਸ਼ ਹੋ ਗਏ ਹੈਂ?
ਉਹਨੂੰ ਤੂੰ ਇਹਨੂੰ ਚਾਹ ਪਾਣੀ ਦੇ ਦੇ ਜਵਾਕਾਂ ਨੂੰ ਤੇ ਮੈਂ ਕੱਢ ਲਾਂ।
ਇਹਨੂੰ ਨਾ
ਮੈਂ ਵੀ ਜਿੰਨੀ ਆਹ ਸਮਾਨ ਫੜਾ ਮੈਨੂੰ, ਉੱਥੇ ਲੈ ਕੇ ਜਾਵਾਂ ਜੇ ਸ਼ਰਟਾਂ ਕੱਟਣੀਆਂ ਨੇ।
ਮੈਂ ਵੀ ਕੰਮ ਕੱਢਣਾ ਸਾਰਾ ਹਜੇ। ਪਤਾ ਖੁਸ਼ ਹੈਂ?
ਬਹਿ ਜਾ, ਬਹਿ ਜਾ।
ਪਹਿਲੀ ਵਾਰ ਮਿਲਿਆ।
ਲੈ ਬਹਿ
ਹਾਂ, ਪਹਿਲੀ ਵਾਰ ਮਿਲੇ।
ਕਾਟੋ ਕਾਟੋ, ਬਹਿ ਜਾ।
ਜਾ, ਬਹਿ ਜਾ, ਬੈਠ।
ਲੱਡੂ ਲੱਡੂ,
ਲੱਡੂ।
ਇਹ ਲੱਡੂ ਇਹ
ਬਹਿ ਜਾ, ਬਹਿ ਜਾ।
ਏਸੀ ਥੱਲੇ ਬਹਿੰਦੀ ਏ।
ਸਿਟ ਸਿਟ
ਇਹ ਲੈਂਬਰਗਿਨੀ ਇਹ।
ਇਹ ਨਵਾਂ ਮੈਂਬਰ ਆਇਆ ਸਾਡੇ ਘਰੇ।
ਸਿਟ ਸਿਟ। ਲੈਂਬਰਗਿਨੀ ਦੱਸ ਕਿਹੜੇ ਪਾਸੋਂ ਇਹ? ਇਹਦੀ ਪੂੰਛ ਬਹੁਤ ਹਾਰਡ ਹੈ।
ਸਿਰ ਵੀ ਤਾਂ ਬੜਾ ਹਾਰਡ ਹੈ।
ਹੂੰ।
ਕਹਿੰਦਾ ਪਹਿਲਾ ਮੁੰਡਾ ਤੇ ਉਹਦਾ ਕਹਿੰਦਾ
ਸਾਡੇ ਕੰਮ ਬੰਦਿਆਂ ਕਰ ਰਹੇ ਨੇ ਯੂਟਿਊਬ ਤੇ।
ਅਸੀਂ ਕਿਤੇ ਵੀ ਕੰਮ ਨਹੀਂ ਬੰਦਿਆਂ ਵਾਂਗੂ ਕਰ ਰਹੇ, ਨਾ ਤਾਂ ਅਸੀਂ ਬੁਟੀਕ 'ਚ ਬੰਦਿਆਂ ਵਾਂਗੂ ਕਰ ਰਹੇ ਹਾਂ।
ਉਹ ਲੱਲੂ ਕਰਨ ਕਵੱਲੀਆਂ, ਰੱਬ ਸਿੱਧੀਆਂ ਪਾ ਪਰਮਾਤਮਾ ਚਲਾਈ ਜਾ ਰਿਹਾ ਤੋਰੀ ਫੁਲਕਾ ਆਪਣਾ।
ਜੇ ਤਾਂ ਅਸੀਂ ਬੰਦੇ ਹਾਂ ਜੇ ਅਸੀਂ
ਆ ਇਹਦੇ ਨਾਲ ਤੇ ਕੁੜਤਾ ਹੀ ਨਾ ਹਨਵੰਤ ਕੱਢਿਆ ਸੀ। ਕਿਹੜਾ?
ਇਹ ਕਿੰਨਾ ਦੇ ਕੁੜਤੇ ਨੇ?
ਇਹ ਭੈਣ ਦੇ ਕਿਸੇ ਦੇ ਕੁੜਤੇ ਬਣੇ ਨੇ।
ਜੇ ਤਾਂ ਅਸੀਂ ਬੁਟੀਕ 'ਚ ਕੰਮ ਕਿਤੇ ਵੀ ਕੰਮ ਚੰਗੀ ਤਰ੍ਹਾਂ ਕਰੀਏ ਤਾਂ
ਸਾਡੇ ਕੰਮ ਨੂੰ ਵੀ ਕੰਮ ਨਹੀਂ ਸਮਝ ਸਾਡੇ ਕਰਦੇ। ਉਹ ਕਹਿੰਦੇ ਤੂੰ ਲਾਲਾ ਲਾਲਾ ਲਾਈ ਇਹਨਾਂ ਨੇ, ਇਹਨਾਂ ਨੂੰ ਕੀ ਪਤਾ ਇਹ ਤਾਂ ਉਹ ਭੌਂਕ ਕੇ ਫਰੀ ਜਾਂਦੀਆਂ ਨੇ।
ਹਾਂ।
ਉਹ ਕਹਿੰਦੇ ਇਹ ਕੋਈ ਕੰਮ ਹੈ?
ਅੱਗੇ ਉਹ ਕਹਿ ਰਹੀ ਸੀ ਗਗਨ ਹਰਦੀਪ, ਕਹਿੰਦੀ ਕਹਿੰਦੀ ਸਾਡੇ ਰਿਸ਼ਤੇਦਾਰ ਕਹਿੰਦੇ ਐਡਾ ਵੱਡਾ ਉਹਨਾਂ ਨੇ ਆਹ ਕੀ ਸ਼ੋਰੂਮ ਖੋਲ ਲਿਆ, ਉੱਥੇ ਕਰਨਾ ਕੀ ਏ, ਉੱਥੇ ਕਿੰਨੇ ਆਉਣਾ?
ਸ਼ੋਰੂਮ ਪਾ ਲਿਆ, ਉੱਥੇ ਕਿੰਨੇ ਖਰੀਦਣੇ ਸੂਟ ਇਹਨਾਂ ਦੇ?
ਮੈਂ ਕਿਹਾ ਅਸੀਂ ਤਾਂ ਸ਼ੋਰੂਮ ਵੈਸੇ ਆਪਣੀ ਬਹਿਣ ਖਲੋਣ ਬਹਿਣ ਤੇ ਲੰਮੇ ਪੈਣ ਨੂੰ ਜਗ੍ਹਾ ਬਣਾਈ।
ਇਹਦੇ ਸ਼ੌਂਕ ਨੂੰ ਪੈਸੇ ਲਾਏ ਨੇ।
ਕੀ ਆ ਹਰਮਿਤ, ਸੌ ਆਪਣਾ ਕਸਟਮਰ ਆਉਂਦਾ ਕੋਈ, ਸੌ ਆਪਣਾ ਭੈਣ ਭਰਾ ਆਉਂਦਾ ਹੈ, ਸਾਨੂੰ ਟੈਨਸ਼ਨ ਤਾਂ ਨਹੀਂ ਹੁੰਦੀ।
ਹਾਂ।
ਹੁਣ ਉਦੋਂ ਆਪਾਂ ਰੋਟੀ ਦਾ ਟਾਈਮ ਸੀ ਨਾ ਅਮਨ, ਉਦੋਂ ਦੀਦੀ ਹੁਣੀ ਆ ਗਏ, ਜੇ ਘਰੇ ਆ ਜਾਂਦੇ ਤੇ ਆਪਾਂ ਨੂੰ ਭਾਜਣਾ ਪੈ ਜਾਣੀਆਂ ਸੀ ਵੀ ਉਹ ਗਾਂਹ ਕਮਰਾ ਹੈ ਅਗਲੇ ਨੂੰ ਉੱਥੇ, ਉਹ ਕਮਰਾ ਵੀ ਆਪਣਾ ਛੋਟਾ ਸੀ ਵੀ ਆਪਾਂ ਅੰਦਰ ਐ ਨਹੀਂ ਕਿ ਕੋਈ ਬੰਦਾ ਲੱਗਿਆ ਹੋਵੇ, ਕੋਈ ਸੋਫਾ ਕੋਈ ਸੋਫਾ ਬੰਦਾ ਬਿਠਾ ਦਿੰਦਾ ਏ।
ਹੋਰ ਜੇ ਘਰੇ ਆ ਜਾਂਦੇ ਸੋਚਣੇ ਆ। ਹਾਂ।
ਉਹ ਕਮਰਾ ਵੀ ਛੋਟਾ ਸੀ। ਹੁਣ ਇੱਧਰ ਆਏ, ਚੱਲ ਕੋਈ ਗੱਲ ਨਹੀਂ, ਇੱਧਰ ਆ ਗਈ ਅਮਨ ਘੜੀ ਦੀ ਘੜੀ, ਪਹਿਲਾਂ ਮੈਂ ਆ ਗਈ ਨਾਲ, ਉਸ ਤੋਂ ਬਾਅਦ ਚਲੋ ਅਮਨ ਨੇ ਦੇਖ ਲਿਆ, ਮੈਂ ਜਾ ਕੇ ਜਵਾਕਾਂ ਨੂੰ ਰੋਟੀ ਰੂਟੀ ਦੇਤੀ।
ਹੋਰ
ਨਹੀਂ ਤਾਂ ਉੱਥੇ ਪਤਾ ਸਾਹਮਣੇ ਏਦਾਂ ਔਕਵਰਡ ਜਿਹਾ ਹੋ ਜਾਂਦਾ ਸਾਹਮਣੇ ਹੀ ਫਿਰਨਾ।
ਹੂੰ
ਕਿਸੇ ਵੇਲੇ ਤੁਹਾਨੂੰ ਪਤਾ ਘਰੇ ਪਰਿਵਾਰਾਂ 'ਚ ਕੰਮ ਹੋਇਆ ਹੁੰਦਾ, ਕਿਸੇ ਵੇਲੇ ਨਹੀਂ ਹੋਇਆ ਹੁੰਦਾ। ਉਹ ਅਗਲਾ ਸਾਡਾ ਸਾਰਾ ਉਹ ਗਾਂਹ ਧੁਰ ਤੱਕ ਜਾਂਦਾ। ਔਰ ਇੱਕ ਦਿਨ ਤਾਂ ਸਾਡੇ ਘਰੇ ਐਵੇਂ ਦੇ ਕਸਟਮਰ ਆਏ ਸੀ ਕਿ ਮੈਂ ਸੁੱਤੀ ਹਾਂ ਤੇ ਮੈਨੂੰ ਪਤਾ ਨਹੀਂ ਲੱਗਿਆ, ਸਾਡੇ ਮੰਮੀ ਨੇ ਉਹਨਾਂ ਨੂੰ ਅੰਦਰ ਭੇਜਤਾ ਸਿੱਧਾ, ਤੇ ਉਹ ਕਸਟਮਰ ਆ ਕੇ ਬਿਲਕੁਲ ਉਹ ਲੇਡੀਜ਼ ਮਤਲਬ ਮੇਰੇ ਬੈੱਡ ਕੋਲ ਖੜੇ ਸੀਗੇ ਔਰ ਮੈਂ ਇੱਕੋ ਦਮ ਬੌਂਦਲੀ ਉੱਠੀ, ਮੈਂ ਕਿਹਾ ਵੀ ਪਤਾ ਨਹੀਂ ਕੌਣ ਖੜਿਆ ਹੈ।
ਸਤਿ ਸ਼੍ਰੀ ਅਕਾਲ ਜੀ। ਹੂੰ। ਇਹ ਆਪਣਾ ਡਿਸਟ੍ਰਿਕਟ ਸੰਗਰੂਰ ਹੈ ਜੀ, ਸ਼ਹਿਰ ਸੁਨਾਮ ਤੇ ਆਪਣਾ ਪਿੰਡ ਹੈਗਾ ਛਾਜਲਾ। ਗਲਤ ਗੱਲ ਆ। ਹਾਂਜੀ ਹਾਂਜੀ ਹਾਂਜੀ।
ਦੱਸ।
ਤੁਸੀਂ?
ਤਾਂ ਇਹ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਰੱਖਦੇ ਅਸੀਂ ਇਹ ਬੁਟੀਕ ਇੱਥੇ ਖੋਲਿਆ।
ਹੋਏ ਤੇ ਆਪਾਂ ਨੇ ਆਪਾਂ ਨੇ ਇਹ ਜਿਹੜਾ ਬੁਟੀਕ ਹੈ ਇਸੇ ਕਰਕੇ ਖੋਲਿਆ ਜੀ।
ਹਾਂ,
ਆਪਣਾ ਹੋਰ ਸਟਾਕ ਆ ਚੁੱਕਿਆ, ਹਜੇ ਸਟਾਕ ਆਪਾਂ ਖੋਲਿਆ ਨਹੀਂ। ਸਬਜੀ ਸੁਬਜੀ ਬਣਾਓ ਯਾਰ।
ਫਿਰ ਆ ਨਾਰੇ, ਮੇਰੀ ਗੱਲ ਸੁਣ, ਆਹਾ ਟਾਈਮ ਕਿੰਨਾ ਹੋਇਆ ਗਗਨ, ਦੱਸੀ ਟਾਈਮ?
ਹਾਂ, ਮੈਂ ਬਤਾਉਂ ਤੇ ਭੁੰਨ ਆਉਂਦੀ, ਮੈਂ ਤੜਕਾ ਲਾ ਦੇ। ਪੰਜ ਵੱਜ ਕੇ ਅਠਾਰਾਂ ਮਿੰਟ।
ਪੰਜ ਵੱਜ ਕੇ ਅਠਾਰਾਂ ਮਿੰਟ ਤਾਂ ਨਾ ਸਾਢੇ ਛੇ ਤੱਕ ਕੰਮ ਨਿਬੇੜ ਕੇ ਸਾਰੇ ਉਰੇ ਆ ਕੇ ਬਹਿ ਜਾਓ, ਕਿਉਂਕਿ ਸਾਢੇ ਛੇ ਤੋਂ ਬਾਅਦ ਹੀ ਤਾਂ ਨਜ਼ਾਰਾ ਆਉਂਦਾ, ਸਾਰੀਆਂ ਲਾਈਟਾਂ ਚੱਲਦੀਆਂ ਬਾਹਰ ਦੇਖਣ ਦਾ।
ਜੇ ਸਾਢੇ ਛੇ ਤੱਕ ਕੰਮ ਨਿਬੇੜਨਾ ਤੇ ਚਲੋ ਫਿਰ ਚੱਲੀਏ। ਨਹੀਂ,
ਟਾਈਮ ਨਾਲ ਵਧਾ ਦਿੰਦੇ ਹੋ।
ਚਲੋ ਫਿਰ ਇੱਕ ਬਤਾਊਂ ਆਪਣੇ ਕੰਜਰ
ਫਿਰ ਚਲੋ ਚੱਲੀਏ,
ਹੋਰ
ਤੜਕਾ ਲਾਓ, ਚਲੋ ਨਿਬੇੜੋ ਕੰਮ।
ਇੱਕ ਜਣੀ ਭਾਂਡੇ ਮਾਂਜੋ।
ਟਾਈਮ ਰੱਖੋ ਕਿ ਪੰਜ ਵਜੇ ਰਸੋਈ 'ਚ ਜਾ ਕੇ ਸਾਢੇ ਛੇ ਨੂੰ ਰੋਟੀ ਬਣਾ ਕੇ ਇੱਥੇ ਹੋਣੀਆਂ ਚਾਹੀਦੀਆਂ।
ਪਹਿਲਾਂ ਸੁਣ ਲਿਆ ਕਰੋ ਕਿ ਕੰਜਰ ਦੀ। ਮੈਂ ਚੱਲੇ, ਇੱਕ ਜਣੀ ਭਾਂਡੇ ਮਾਂਜ ਦੇਣੀ, ਇੱਕ ਜਣੀ ਆਟਾ ਗੁੰਨ ਲੈਣੀ, ਇੱਕ ਜਣੀ ਸਬਜ਼ੀ ਬਣਾ ਲਓ।
ਚਲੋ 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 ਚਲੋ, ਮੈਂ ਤਾਂ ਛੱਡ ਦੇਣੀ, ਚਲੋ।
ਚਲੋ ਇੱਕ ਘੰਟੇ ਦੀ ਗੱਲ ਆ।
ਘੰਟੇ 'ਚ ਕੰਮ ਨਿਬੜ ਜਾਣਾ ਦੇਖੀ ਸਾਰਾ। ਵਿੱਚੇ ਰੋਟੀਆਂ ਵੀ ਪਕਾ ਆਉਂਦੇ ਆ, ਆਪੇ ਖਾ ਲੈਣਗੇ ਫਿਰ ਆਪਾਂ ਉਹਨਾਂ ਨੂੰ ਜਿਹਨੂੰ ਭੁੱਖ ਲੱਗੇਗੀ।
ਹਾਂ, ਰੋਟੀਆਂ ਵੀ ਸਾਢੇ ਛੇ ਵਜੇ ਇੱਥੇ ਬਹਿ ਜਾਓ ਕੁਰਸੀਆਂ ਤੇ ਲਾਈਟਾਂ ਲੂਟਾਂ ਲਾ ਕੇ।
ਚਲੋ ਫਿਰ ਉੱਠੋ।
ਉੱਠ ਪੋ, ਮੈਂ ਤਾਂ ਕਹਿ ਰਹੀ ਉੱਠੋ।
ਸਟੈਂਡ ਅਪ
ਸਟੈਂ
ਉੱਠੋ, ਮੈਂ ਸਟੈਂਡ ਅਪ ਹੀ ਆ।
move in line.
ਝਾਟਾ ਦੇ ਅਮਨ ਦਾ।
ਤਾਂ ਤੇਰਾ ਵੀ ਪੋਤੇ ਚ ਵੱਜ ਵੱਜ ਕਹਿੰਦੇ ਤੇਰੇ ਮੂੰਹ ਦਾ ਬੁਰਾ ਹਾਲ ਕੀਤਾ ਏ।
ਇਹ ਹੁਣੇ ਦੇਖਿਆ ਸੀ ਮਨਦੀਪ ਨੇ ਵੀਡੀਓ ਭੇਜੀ, ਕੋਈ ਜਾ ਰਿਹਾ ਸੀ ਇੱਥੋਂ ਗਗਨ।
ਨਹੀਂ, ਰਿੰਪੀ ਦੀਦੀ ਨੂੰ, ਰਿੰਪੀ ਦੀਦੀ ਤੁਸੀਂ ਵੀਡੀਓ ਸਾਡੀਆਂ ਵੇਂਦੇ ਹੋ ਕਿ ਇਕੱਲੇ ਅਮਨ ਦੀਦੀ ਦੀਆਂ? ਮੈਂ ਜੀ ਸਾਡੀਆਂ ਵੀ ਵੇਂਦੇ ਹੋ। ਤੇ ਆ ਤੁਹਾਡੇ ਨੇਲ ਪੇਂਟ ਸੱਚੀ ਬੜੇ ਸੋਹਣੇ ਨੇ, ਇੰਨੇ ਸ਼ਾਈਨ ਕਰਦੇ ਨਾ ਤੋਂ।
ਯਾਰ ਅਗਲੇ ਨੇ ਸਾਰਾ ਸਮਾਨ ਦਿਲ ਨਾਲ ਭੇਜਿਆ, ਕੋਈ ਐ ਥੋੜੀ ਵੀ ਤੇ ਤੁਹਾਨੂੰ ਉਹ ਹੀ ਭੇਜਿਆ ਆਪਾਂ ਨੂੰ।
ਹਾਂ, ਮਤਲਬ ਕੋਈ ਚੀਜ਼ ਡੁਪਲੀਕੇਟ ਨਹੀਂ ਹੈਗੀ,
ਤੂੰ ਲਾ ਲੈ ਦਿਲ ਨਾਲ ਸਾਰਾ ਹੀ।
ਦਿਲ ਲਾਉਂਦਾ ਹੀ ਨਹੀਂ, ਮੂੰਹ ਉੱਥੇ ਪਿਆ ਪਿਆ ਸਾਡੇ ਭੁੱਲ ਨਾ ਜਾਈਏ ਕਿਤੇ ਖੋਤੀਆਂ ਅਸੀਂ।
ਸਾਰੀਆਂ ਚੀਜ਼ਾਂ ਹੋਈਆਂ। ਨਹੀਂ ਨਹੀਂ, ਉਹ ਕੀ ਸੀਗਾ ਉਹ ਬਲਸਰ, ਬਲਸਰ ਹੀ ਬਿਨਾ ਫਾਊਂਡੇਸ਼ਨ ਤੋਂ ਵੀ ਲਾ ਜੰਨੀ।
ਕੱਲ ਮੈਂ ਫਾਊਂਡੇਸ਼ਨ ਲਾਈ ਸਾਰਾ ਕੁਝ।
ਉਹ ਤਾਂ ਸਾਡੇ ਫੁੱਦੂ ਕੰਮ ਪਤਾ ਹੀ ਸਾਰੇ। ਤੇ ਮੈਂ ਕਹਿੰਦੀ ਸੀ ਗਗਨ, ਅੱਜ ਮਨਦੀਪ ਨੇ ਵੀਡੀਓ ਭੇਜੀ ਏ, ਸਾਡੇ ਇੱਥੋਂ ਬੂਹੇ ਦੇ ਅੱਗੋਂ ਲੰਘ ਕੇ ਗੱਡੀਆਂ ਦੋਨੇ ਬਾਹਰ ਸੀ ਤੇ ਕਹਿੰਦੇ ਗੱਡੀਆਂ ਦੋਨੇ ਬਾਹਰ ਨੇ, ਕਿੱਧਰ ਦੀ ਤਿਆਰੀ ਏ? ਵੀਡੀਓ ਬਣਾ ਕੇ ਭੇਜੀ ਪ੍ਰੋਪਰ ਉਹਨਾਂ ਨੇ।
ਅੱਛਾ, ਸਾਡਾ ਕੋਈ ਪਤਾ ਨਹੀਂ ਦੋ ਦਿਨ।
ਕਹਿੰਦੇ ਮੈਨੂੰ ਤੁਹਾਡੀ ਪਲ ਪਲ ਦੀ ਖਬਰ ਹੈ ਕਿ ਕਿੱਥੇ ਤੁਸੀਂ ਕੀ ਕਿੱਥੇ ਫਿਰਦੀਆਂ ਤੁਸੀਂ, ਕਿੱਥੇ ਖਲੋਤੀਆਂ। ਮਗਰ
ਕਿਉਂ ਨਾਲੇ ਸਾਡੇ ਪਲ ਪਲ ਦੀ ਖਬਰ ਰੱਖਦੇ ਆ।
ਹਾਂ,
ਜਾਣਾ ਮੈਂ ਸ਼ਨੀਵਾਰ ਫਿਰ ਤੁਸੀਂ
ਕਿੱਥੇ
ਕਿੱਥੇ ਜਲ ਕੇ ਅੰਦਰ ਜਾਣਾ ਹੁਣ?
ਜਲ ਕੇ ਅੰਦਰ?
ਜਲ ਇੱਥੇ ਵਾਧੂ ਆ ਸਾਡੇ ਬੂਹੇ ਤੇ।
ਜਲ ਅੰਦਰ ਜਾਣਾ, ਜਲ ਅੰਦਰ।
ਜਲ ਕੇ ਅੰਦਰ ਜੋ ਉਹਨਾਂ ਨੇ ਬੁਲਾਇਆ ਫਿਰ ਤਾਂ ਜਾਣਾ ਹੀ ਪੈਣਾ। ਸਾਡੇ ਕਿਹੜਾ ਬਾਪ ਦਾ ਰਾਜ ਹੈ ਵੀ ਜਿਹੜਾ ਮਨਾ ਕਰ
ਨਹੀਂ, ਉਹਨਾਂ ਤੁਹਾਨੂੰ ਆਪਸ਼ਨਾਂ ਦਿੱਤੀਆਂ ਸੀ ਨਾ, ਤੁਸੀਂ ਉਹਨਾਂ ਨੂੰ ਐ ਕਹਿ ਦੋ ਵੀ ਸਾਡੇ ਬੇਬੀ ਸੀ।
ਕਿੰਨਾਂ ਨੇ ਬੁਲਾਣਾ?
ਉਹਨਾਂ ਦਾ ਕੋਈ ਸਿਸਟਮ ਹੁੰਦਾ ਨਾ ਵੀ ਜਾਂ ਤਾਂ ਮੰਡੇ ਉਹ ਅਪਲਾਈ ਕਰਨੀ।
ਮੈਂ ਅੱਗੇ ਗਾਇਸ ਦੱਸਣ ਡਈ ਆ ਕਿ ਜੇ ਅਸੀਂ ਜੇ ਅਸੀਂ YouTube ਤੇ ਜ਼ੋਰ ਲਾਈਏ ਤਾਂ ਪਤਾ ਨਹੀਂ ਕਿੱਥੇ ਪਹੁੰਚ ਜਾਈਏ, ਜੇ ਅਸੀਂ
ਆਵੇ ਏਦਾਂ ਹੀ ਫੜਿਆ ਸੀ ਇਹਨੇ ਉੱਥੇ ਵੀ ਕਰ।
ਆਈ ਲਾਉਂਦੇ ਆ ਮਜ਼ਾਕ।
ਬੁਟੀਕ ਤੇ ਜ਼ੋਰ ਲਾਈਏ ਮੁੰਡੇ ਵਿਚਾਰੇ ਵੇਖਣ ਡੇ ਕਿ ਹੁੰਦਾ ਕੀ ਪਿਆ।
ਅਮਨ, ਮਜ਼ਾਕ ਦੀ ਗੱਲ ਨਹੀਂ ਹੈਗੀ, ਅਸੀਂ ਕਹਿੰਦੇ
ਨਹੀਂ
ਉਹਨੇ ਉਹ ਵੇਂਦਾ ਹੁੰਦਾ ਵੀ ਅੰਦਰ ਤਾਂ ਛਡਾਣਾ ਪਈਆਂ, ਬਾਹਰ ਨਾਲੇ ਭੈਣਾਂ ਦਾ ਬੁਟੀਕ ਨਹੀਂ ਹੈ।
ਬੜਾ
ਸ਼ਦੈਣ ਦਾ ਬੁਟੀਕ ਲਿਖਣਾ ਚਾਹੀਦਾ।
ਸ਼ਦੈਣਾ ਦਾ ਬੁਟੀਕ ਉੱਤੇ ਹੈ, ਜਿਹਨੇ ਨਹੀਂ ਵੀ ਆਉਣਾ ਉਹਨੇ ਮਰ ਜਾਓ, ਗਾਲ ਨਿਕਲ ਗਈ ਸਾਡਾ ਯੂਟਿਊਬਰ ਫੈਮਿਲੀ ਕਹੂਗੀ ਗਾਲਾਂ ਹੀ ਬੜੀਆਂ ਕੱਢਦੀ ਹੈ।
ਪਰ
ਤਾਂ ਉਹਨਾਂ ਨੇ ਐ ਕਹਿਣਾ ਸੀ ਸੋਨੂੰ ਜਿਨ ਬਣ ਜਾਣੀ ਇਦਾਂ ਹੀ ਕਹਿ ਕਹਿ ਕੇ ਸਬਜ਼ੀ ਬਣ ਸੋਨੂੰ ਮੈਨੂੰ ਗਲਾਸ।
ਤੁਰ ਪੋ, ਇੱਥੇ ਨਾ ਕਹੀ ਜਾਓ ਸਬਜ਼ੀ ਬਣਾ ਲੈਣੀ, ਸਬਜ਼ੀ ਬਣ ਜਾਣੀ ਐਵੇਂ। ਮੈਂ ਮਿਸਤਰੀਆਂ ਨੂੰ ਪਾਣੀ ਦੇਣ ਲੱਗੀ ਆਂ, ਆ ਜਾਓ। ਚਲੋ ਜੀ, ਘਰੇ ਆਪਾਂ ਪਹੁੰਚ ਗਏ ਹਾਂ ਤੇ ਹੁਣ ਆਪਾਂ ਨੇ ਪਹਿਲਾਂ ਮਿਸਤਰੀਆਂ ਨੂੰ ਪਾਣੀ ਦੇ ਲਈਏ। ਤੇ ਸਾਡੇ ਬੱਚਾ ਪਾਰਟੀ ਪਤਾ ਨਹੀਂ ਕਿੱਥੇ ਪਹੁੰਚੀ ਪਈ ਹੈ। ਕਿੱਥੇ ਬੱਚਾ ਪਾਰਟੀ? ਗੱਲਾਂ ਤੇ ਸੁਣੋ ਉਹਨਾਂ ਦੀਆਂ, ਇਹਦੇ ਵਿਚਾਰੇ ਜਿਵੇਂ ਮਾੜੇ ਬੈਠੇ ਨੇ, ਮਾੜੇ ਮਾਤੜ।
ਇਹਦੇ ਜੇ ਮੰਗਣ ਆਏ ਹੁੰਦੇ ਨੇ ਉਤਰੇ।
ਹਾਂ ਨਹੀਂ, ਨੀਤ ਤੇ ਖੇ ਚੜਨ ਦੀ ਉਹਨੂੰ, ਨੀਤ ਲਿਆ ਕੇ ਦੇ ਉਹਨੂੰ।
ਨਹੀਂ ਆਪਣੇ
ਅੱਛਾ ਗਗਨ ਤੇ ਹਾਏ ਸੁਣ ਗਮਨ ਦੇ, ਅਮਨ ਫਤਿਹ ਦਾ ਫਤਿਹ ਦਾ ਇਸ਼ਾਰਾ ਦੇ। ਉਹਦੇ ਕਹਿੰਦਾ ਅੰਦਰ ਜਾ ਤੂੰ ਮੰਮਾ, ਅੰਦਰ ਜਾਓ।
ਅੰਦਰ ਜਾਓ ਕਹਿੰਦਾ।
ਲਓ ਗਾਇਸ, ਸਬਜ਼ੀ ਅਸੀਂ ਬਣਾਉਣ ਚੱਲੇ ਆ ਹੁਣ ਸਾਰੇ ਜਾਣੇ, ਤੇ ਇੱਧਰ ਫਤਿਹ ਤੇ ਦਮਨ ਖੇਲ ਰਹੇ ਨੇ ਡੌਗੀ ਨਾਲ, ਜਿਹੜਾ ਡੌਗੀ ਆਇਆ ਹੋਇਆ ਸਵੇਰ ਦਾ।
ਫੋਟੋ ਕਰਕੇ ਦਊਂਗਾ ਜੇ ਮਿਸਤਰੀ ਜਾਂਦੇ ਨੇ।
ਤੇ ਟਾਈਮ ਕਾਫੀ ਹੋ ਗਿਆ ਜੀ। ਓਏ ਓਏ, ਛੱਡਿਓ ਨਾ ਫਤਿਹ, ਛੱਡ ਨਾ ਦਿਓ। ਤੇ ਇੱਧਰ ਸਾਡੇ ਇਲੈਕਟ੍ਰੀਸ਼ੀਅਨ ਵੀਰ ਵੀ ਲੱਗੇ ਹੋਏ ਨੇ, ਹਜੇ ਤੱਕ ਉਹਨਾਂ ਦਾ ਕੰਮ ਚੱਲ ਰਿਹਾ। ਕਹਿੰਦੇ ਅੱਜ ਅਸੀਂ ਕੰਮ ਸਾਰਾ ਨਿਬੇੜ ਕੇ ਜਾਣਾ, ਤੇ ਬਸ ਥੋੜਾ ਬਹੁਤਾ ਹੀ ਰਹਿ ਗਿਆ। ਬਾਕੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ ਕਿ ਕਿੰਨਾ ਕੁ ਕੰਮ ਰਹਿ ਗਿਆ ਤੇ ਕਿੰਨਾ ਕੁ ਨਹੀਂ। ਧਿਆਨ ਨਾਲ ਫਤਿਹ, ਖਿੱਚਣਾ ਨਹੀਂ ਪੁੱਤ, ਬੰਨ ਦੇ ਅੰਦਰ, ਬੰਨ ਦੇ
ਖਿੱਚ ਰਹੇ ਉਹਨੂੰ।
ਅੰਦਰ ਕਹਿੰਦੀ ਬਾਕਸ ਲੱਗੀ।
ਉੱਥੇ। ਦਮਨ, ਇੱਟ ਨਾ ਬੰਨ ਦੋ।
ਉਹ ਬੱਸ ਜਦੋਂ ਇਹਦੇ ਨਾਲ ਲੱਗੂਗੀ ਨਾ, ਚੀਕਾਂ ਮਾਰੂਗੀ।
ਦਮਨ, ਇੱਟ ਨਾ ਬੰਨ ਦੋ।
ਅੰਕਲ ਅੰਕਲ ਮੈਨੂੰ ਬਹੁਤ ਜ਼ਿਆਦਾ ਉਹਦੇ ਨਾਲ ਲੱਗੂਗੀ।
ਆ ਜਾਓ ਭੈਣੇ, ਆ ਜਾਓ, ਚੱਲੀਏ, ਆ ਜਾਓ ਚੱਲੀਏ।
ਮੈਨੂੰ ਲੱਗਾ ਪਾਣੀ ਪੀਤਾ, ਮੈਂ ਵੀ ਪੀ ਲੈਂਦੀ। ਇੱਥੇ ਚੱਲ ਤੈਨੂੰ ਐ ਕਰਨਾ ਲੈ ਕੇ ਬੈਠ।
ਇਹ ਚੱਲ ਰਿਹਾ ਕੰਮ। ਨਾਲੇ ਕਹਿੰਦੇ ਰੋਟੀ ਬਣਾਉਣ ਜਾਣਾ, ਰੋਟੀ ਬਣਾਉਣ ਜਾਣਾ, ਪਰ ਇਹਨਾਂ ਨੇ ਲੇਟ ਹੋ ਜਾਣਾ।